ਸਾ ਕੀ ਗੱਲ ਨਾ ਚੰਗੀ ਦਾ ਦਿੱਸ ਕੰਪਲੈਸ ਤਾਂ ਮੈਂ ਇਹ ਇਹ ਕਹਿਣਾ ਚਾਹੁੰਦਾ ਸੀਗਾ ਕਿ ਅੱਜ ਜਿਹੜੀਆਂ ਖਬਰਾਂ ਬੀਤੇ ਕੱਲ ਜਿਹੜਾ ਅਮਰੀਕਨ ਜਹਾਜ਼ ਦੇ ਉੱਤੇ ਜਿਹੜੇ ਸਾਡੇ ਯੂ ਐਸ ਤੋਂ ਰਿਪੋਰਟ ਹੋ ਕੇ ਭਾਰਤੀ ਆਇ 104 ਭਾਰਤੀ ਉਹਨਾਂ ਬਾਅਦ ਇਹ ਅਸਵੇ ਦੇ ਕੱਲ ਤਾਂ ਇਹ ਖਬਰਾਂ ਜਿਆਦੀਆਂ ਪ੍ਰਕਾਸ਼ਿਤ ਨਹੀਂ ਹੋਈਆਂ ਪਰ ਜਦੋਂ ਉਹ ਬੰਦੇ ਹੋਰ ਮਿਲੇ ਉਹਨਾਂ ਨੇ ਜਿਹੜੀ ਹੱਡ ਬੀਤੀ ਸੁਣਾਈ ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਹੱਥਕੜੀਆਂ ਲਾ ਕੇ ਲਿਆਂਦਾ ਸਾਨੂੰ ਪੈਰਾਂ ਨੂੰ ਜ਼ੰਜੀਰਾਂ ਜਿਹੜੀਆਂ ਉਹ ਬਾਅਦ ਕੇ ਰੰਦਾ ਮੈਂ ਸਮਝਦਾ ਕਿ ਮਨੁੱਖੀ ਹੱਦਕਾਦਾਂ ਦੀ ਜਿਹੜੀ ਆ ਬਹੁਤ ਵੱਡੀ ਕੋਰ ਉਲੰਘਣਾ ਹੈ ਸਾਦੇ ਨੂੰ ਨਾ ਸਮਝਣ ਦੀ ਲੋੜ ਹੈ ਮੈਂ ਤੁਹਾਨੂੰ মিডিਆ ਵਾਲੇ ਦੋਸਤਾਂ ਨੂੰ ਕਹੂੰਗਾ ਕਿ ਇਹ ਜੋ ਕੁਝ ਹੋਇਆ ਜਾਂ ਹੋਣਾ ਆ ਜੇ ਇਹਨੂੰ ਬੜੀ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ ਇੱਕ ਤਾਂ ਮਤਲਬ ਜਿਹੜਾ ਇੰਨੀ ਕਾਲੀ ਦੇ ਵਿੱਚ ਅਮਰੀਕਨ ਫੌਜ ਦਾ ਜਹਾਜ਼ ਵਰਤਿਆ ਗਿਆ ਉਹਨੂੰ ਇੱਥੇ ਲਿਆਂਦਾ ਗਿਆ ਉਹ ਜਿਸ ਢੰਗ ਨਾਲ ਇਨੀ ਲੰਮੀ ਫਲਾਈਟ ਦੇ ਵਿੱਚ ਮੇਰਾ ਖਿਆਲ ਜਿੱਥੋਂ ਚੱਲੇ ਉੱਥੋਂ ਘਟੋ-ਘਟ ਵਿੱਚ ਦੇ ਸਿੱਦੇ ਵੀ ਆਏ ਹੋਣਗੇ ਰਸਤੇ ਜੇ ਥੋੜਾ ਤੇਲ ਵੀ ਲਿਆਉ। ਕਿ 18 ਘੰਟੇ ਤੋਂ ਕੱਟ ਕੇ ਤੇ ਫਲਾਈਟ ਦੀ ਆਉਂਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ। 18 ਘੰਟੇ ਦੀ ਲਗਾਤਾਰ ਫਲਾਈਟ ਦੇ ਉਲੀ ਜਹਾਜ਼ ਉਹ ਜੂਸ ਕੀਤਾ ਗਿਆ ਜਿਹੜਾ ਜੱਤ ਦੀ ਜਹਾਜ਼ ਨਹੀਂ ਸੀਗਾ। ਜਿਹੜਾ ਫੌਜ ਦਾ ਜਹਾਜ਼ ਸੀਗਾ ਜਿਹਦੇ ਵਿੱਚ ਬੰਦਾ ਸੀਟ ਤੇ ਉਹ ਕੋਈ ਸੀਟਾ-ਸੂਟਾ ਨਹੀਂ ਦਿੰਦੀਆਂ ਕੁਛ ਨਹੀਂ ਦਿੰਦੀਆਂ ਥੱਲੇ ਹੀ ਫਟੇ ਲੱਗੇ ਹੁੰਦੇ ਆ ਉਹਦੇ ਤੇ ਉਹਨਾਂ ਨੂੰ ਬਾਹ ਕੇ ਲੈ ਜਾਂਦਾ ਇਹ ਇੱਕ ਬਹੁਤ ਮੈਂ ਸਮਝਦਾ ਕਿ ਜਿੱਦਾਂ ਉਹਨਾਂ ਨੂੰ ਲਿਆਂਦਾ ਗਿਆ ਜਹਾਜ਼ ਦੇ ਅੰਦਰ ਕਿਉਂਕਿ ਜਦੋਂ ਉਹ ਬਾਹਰ ਆਏ ਉਦੋਂ ਤੋ ਉਹਨਾਂ ਦੀਆਂ ਬੇੜੀਆਂ ਵਗੈਰਾ ਲੱਥੀਆਂ ਸੀ ਪਰ ਜਦੋਂ ਮੁੰਡੇ ਬਚਾਦੇ ਉਥੋਂ ਬਾਹਰ ਆਏ ਕੱਲ ਉਹਨਾਂ ਨੇ ਬਾਹਰ ਆ ਕੇ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇਦਾਂ ਇਦਾਂ ਲਿਆਂਦਾ ਗਿਆ ਇੱਕ ਤਾਂ ਇਹ ਬਹੁਤ ਕੂਰ ਕਿਸਮ ਦੀ ਜਿਹੜੀ ਇਹ ਘਟਨਾ ਮਤਲਬ ਇਹਨੂੰ ਇਸ ਹੱਬ ਨਾਲ ਸਾਲ ਨੂੰ ਉਹ অপরাধੀ ਮੰਨ ਲਿਆ ਗਿਆ ਜਦੋਂ ਕਿ ਉਹ অপরাধੀ ਨਹੀਂ ਹੈ ਮੈਂ ਉਹਨਾਂ ਨੂੰ ਉਪਰਾਧੀ ਨਹੀਂ ਮੰਨਦਾ ਉਹਨਾਂ ਦੇ ਨਾਲ ਜਿਹੜਾ ਬਤੀ ਦਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ ਉਹ ਉਪਰਾਧੀ ਨਹੀਂਗੇ ਉਹ ਅਪਰਾਧ ਦਾ ਸ਼ਿਕਾਰ ਹੋਗੇ ਇਹ ਤੁਸੀਂ ਵੀ ਇਹਦੀ ਗੱਲ ਫੇਰ ਨੋਟ ਕਰਿਓ ਉਹ ਉਪਰਾਧੀ ਨਹੀਂਗੇ ਉਹ ਅਪਰਾਧ ਦਾ ਸ਼ਿਕਾਰ ਹੋਗੇ ਕਿ ਜਿਹੜਾ ਇਹ ਸਾਰਾ ਸਿਸਟਮ ਆ ਉਹਨਾਂ ਨੇ ਕੱਲ ਮੈਨੂੰ ਦੱਸਿਆ ਕਿ 40 40 45 45 ਲੱਖ ਰੁਪਇਆ ਦਿੱਤਾ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ ਉਹ ਸਿੱਧਾ ਅਮਰੀਕਾ 'ਚ ਜਾ ਕੇ ਉਤਰਨਗੇ ਕੋਈ ਗੈਰ ਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ ਉਹਨਾਂ ਵਿਚਾਰਿਆਂ ਨੇ ਪੈਸੇ ਵੀ ਤਾਂ ਇਹਨੇ ਦਿੱਤੇ ਉਹਨਾਂ ਨਾਲ ਇਹ ਇੱਕ ਪ੍ਰਾਧਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਝਾਲੀ ਵੀਜ਼ਿਆਂ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੜ ਕੇ ਬਾਹਰ ਜੜਟ ਪਾਇਆ ਗਿਆ ਇੱਕ ਤਾਂ ਵੱਲੋਂ ਇਹ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਬਚਾਰੇ ਜਿਸ ਤੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ ਜਿਸ ਤੰਗ ਨਾਲ ਪਤੀ ਦਾ ਕੀਤਾ ਗਿਆ ਉਸ ਅਪਰਾਧੀ ਨਹੀਂ ਸੀਗੇ ਤੇ ਮਨੁੱਖੀ ਅਧਿਕਾਰਾਂ ਦੀ ਇੱਕ ਇੱਕ ਹੋਰ ਉਲੰਘਣਾ ਇਦਾਂ ਲਿਉਣਾ ਜਿਹੜਾ ਮੈਂ ਸਮਝਦਾ ਕਿ ਬਹੁਤ ਹੀ ਮਾੜਾ ਇਹ ਮਤਲਬ ਜਿਹੜਾ ਉਹਨਾਂ ਨੇ ਕੀਤਾ ਉਹਨਾਂ ਨੇ ਕੋਈ ਸਾਧੋ ਕੋ ਟੈਰਿਸ ਤੋਂ ਥੋੜੇ ਜਿਹਾ ਦੇ ਉੱਥੇ ਰੋਟੀ ਦੁੱਜੀ ਕਮਾਉਣ ਗਏ ਉੱਥੇ ਰੋਟੀ ਦੁੱਜੀ ਦੀ ਵਿਚਾਦੇ ਗਏ ਏਜੰਟਾਂ ਨੂੰ ਪੈਸੇ ਦੇ ਕੇ ਗਏ ਆਪਣੇ 40 40 45 45 ਲੱਖ ਰੁਪਇਆ ਦੇ ਕੇ ਗਏ ਆਪਣੇ ਪ੍ਰਵਾਦ ਪਾਲਣ ਵਾਸਤੇ ਗਏ ਸੀਗੇ ਪ੍ਰਵਾਦ ਕਰਨ ਵਾਸਤੇ ਨਹੀਂ ਗਏ ਉਹਨਾਂ ਨੇ ਉਹਨਾਂ ਦੇ ਨਾਲ ਵਿਆਹ ਜਿਹੜਾ ਪ੍ਰਵਾਦਿਕਾ ਨਾ ਕੀਤਾ ਗਿਆ ਦੂਜਾ ਜਿਹੜਾ ਸਮਝਣ ਦੀ ਲੋੜ ਹੈ ਜਿਹੜਾ ਉਹਨਾਂ ਕੋਲੋਂ ਕੱਲ ਸੀ ਸਮਝਿਆ ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਜਿਹੜੇ ਏਜੰਟ ਉਹ ਦੁਬਈ ਦੇ ਵਿੱਚ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਕੇ ਸਾਨੂੰ ਨੇ ਭੇਜਿਆ ਕੁਝ ਇੰਡੀਆ ਦੇ ਵੀ ਦੱਸੇ ਉਹਨਾਂ ਨੇ ਦੁਬਈ ਦੇ ਇੱਕ ਮੁੰਡਾ ਲੰਡਨ ਦਾ ਦੱਸਦਾ ਇੱਕ ਮੁੰਡਾ ਕਹਦਾ ਮੇਰੀ ਦੁਬਈ ਚ ਗੱਲ ਹੋਈ ਦੁਬਈ ਦੇ ਏਜੰਟ ਨੇ ਉਦੋਂ ਉਹ ਉੱਥੋਂ ਜੜੇ ਕੋਈ ਬੰਬਿਓ ਕੋਈ ਦਿੱਲੀਓ ਕੋ ਕਿਤੇ ਉੱਡ ਕੇ ਉੱਥੇ ਜਾ ਕੇ ਉੱਥੋਂ ਕੇ ਗਏ ਇੱਕ ਤੇ ਜਿਹੜਾ ਇਹ ਮਨੁੱਖੀ ਤਸਕਰੀ ਤੁਸੀਂ ਨੋਟ ਕਰ ਦਿਓ ਜਿਹੜਾ ਬੱਛ ਬਦਬੋਦਾ ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੁੰਦਾ ਹੈ ਇੱਕ ਇੰਟਰਨੈਸ਼ਨਲ ਨੈਟਵਰਕ ਹੈ ਇਹਦੇ ਵਿੱਚ ਦੁਬਈ ਤੋਂ ਲੈ ਕੇ ਬੰਬੇ ਦਿੱਲੀ ਪੰਜਾਬ ਦੇ ਕੁਝ ਹਿੱਸਿਆਂ ਤੋਂ ਲੈ ਕੇ ਲੰਡਨ ਨਿਊਯਾਰਕ ਤੱਕ ਇਹਦੀਆਂ ਜੜ੍ਹਾਂ ਨੇ ਪੂਰੇ ਵਰਲਡਵਾਈਡ ਦੇ ਵਿੱਚ ਚੱਲਦਾ ਜਿਹੜਾ ਇਹ ਇਹ ਜਿਹੜਾ ਗੈਂਗ ਆ ਜਿਹੜਾ ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਇਹ ਜਿਹੜਾ ਮਨੁੱਖੀ ਤਸਕਰੀ ਦਾ ਕੰਮ ਹੈ ਇਹ ਕੋਈ ਐ ਨਹੀਂ ਹੈ ਪੂਰੇ ਵਰਲਡ ਦਾ ਇੱਕ ਨੈਟਵਰਕ ਹੈ ਔਰ ਇਹ ਵੀ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਡੋਟ ਰੱਖਿਓ ਜਿੰਨੇ ਬੰਦੇ ਮੈਂ ਕੱਲ ਪੁੱਛਿਆ ਔਰ ਮੈਨੂੰ ਹੋਰ ਵੀ ਬਹੁਤ ਬੰਦੇ ਆਨੇ ਦੱਸਿਆ ਕਿ ਇਹ ਬੰਦੇ ਸਾਰੇ ਜ्यादा ਦਿੱਲੀ ਤੋਂ ਚੜਦੇ ਜਾ ਕੇ ਜਾਂ ਇਹ ਬੰਬੇ ਦੇ ਸ਼ਹਿਰ ਤੋਂ ਚੜਦੇ ਆ ਵੱਡਿਆ ਸ਼ਹਿਰਾਂ ਤੋਂ ਕੋਲਕਾਤਾ ਦੇ ਸ਼ਹਿਰਾਂ ਤੋਂ ਚੜਦੇ ਆ ਪੰਜਾਬ ਦੇ ਕਿਸੇ 에어ਪੋਰਟ ਨੂੰ ਉਹਨਾਂ ਨੇ ਜੂਸ ਦੀ ਕੀਤਾ ਕਿਤੇ ਕਦੀ ਇੱਥੋਂ ਚੜੇ ਦੀਓ ਇੱਥੋਂ ਚੜਦੇ ਆ ਤਾਂ ਉਸੇਲੇ ਪਤਾ ਲੱਗ ਜਾਂਦਾ ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਆ ਉਹਨਾਂ ਦੇ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ ਔਰ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹਨਾਂ ਦਾ ਰਲੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆ ਬੰਦਾ ਆ ਰਿਹਾ ਤਿੰਨ ਚੁਰਾਣਾ ਇਸ ਕਰਕੇ ਇਹਦੀ ਜਾਂਚ ਇਹਦੀ ਸਰਕਾਰ ਨੂੰ ਲੋਕ ਜਿੰਨਾਂ ਦੇ ਜਾਲ ਚ ਫਸ ਕੇ ਲੋਕ ਬਾਹਰ ਚਲੇ ਗਏ ਇਹ ਇਹ ਜਿੰਨੇ ਬਹੁਤ ਜੁਰੀ ਸਵਾਲ ਹੈ ਕਿ ਜਿਹੜਾ ਨੀਂਦ ਨੂੰ ਸੁਪਨੇ ਦਿਖਾਤੇ ਕਿ 45 ਲੱਖ ਰੁਪਇਆ ਦੋ ਜਾਂ 40 ਲੱਖ ਰੁਪਇਆ ਦੋ ਉਹ ਇੱਕ ਕੇਸ ਤੇ ਹੁਧਿਆਣੇ ਦਾ ਇਹ ਸੀਗਾ ਕਿ ਸ਼ਾਇਦ ਦੋ ਮੁੰਡਿਆਂ ਨੇ 2.5 ਕਰੋੜ ਸਹਿਤ ਕਹਿਦੇ ਹੀ ਉਹ ਮੁੰਡੇ ਕੇ 2.5 ਕਰੋੜ ਰੁਪਈਆ ਵਿ ਦਿੱਤਾ ਦੇਖੋ ਤੁਸੀਂ ਕਿੰਨਾ ਪੈਸਾ ਜਿਹੜਾ ਇਹ ਪ੍ਰੋਵੇਡਰ ਜਿਹੜਾ ਲੋਟ ਲੋਟ ਲੁੱਟ ਕੇ ਲੈ ਗਿਆ ਸੋ ਦੂਜਾ ਮਤਲਬ ਮੈਂ ਇਹ ਕਹਿਣਾ ਚਾਹੁੰਦਾ ਤੀਜਾ ਜਿਹੜਾ ਮੈਨੂੰ ਕੱਲ ਫੀਲ ਹੋਇਆ ਤੇ ਕੱਲ ਵੀ ਬਹੁਤ ਮੈਨੂੰ ਫੀਲ ਹੋਇਆ ਕਿ ਸਰ ਤੁਸੀਂ ਇੱਕ ਪੋਲਿਟਿਕਸ ਦੇ ਅਧੀਨ ਤੁਸੀਂ ਪੋਲਿਟਿਕਸ ਕਰਦੇ ਹੋ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਕੇਂਦਰ ਸਰਕਾਰ ਨੇ ਮਤਲਬ ਪੋਲਿਟਿਕਸ ਕਰਕੇ ਜਿਹੜਾ ਸ਼ਹਾਜ ਦਿੱਲੀ ਜਾਂ ਬੰਬੇ ਜੁੱਤਰਨਾ ਚਾਹੀਦਾ ਸੀਗਾ ਉਹਨੂੰ ਜਾਣਬੁੱਝ ਕੇ ਅੰਬੱਸਡਰ ਦੇ ਵਿੱਚ ਤਾੜਿਆ ਗਿਆ ਕਿ ਪੰਜਾਬ ਚ ਇਹ ਅਸਰ ਛੱਡਿਆ ਜਾਵੇ ਕਿ ਪੰਜਾਬ ਦੇ ਬੰਦੇ ਹੀ ਮਤਲਬ ਜਿਹੜੇ ਉਹ ਇਸ ਰਸਤੇ ਪਏ ਆ ਪਰ ਕੱਲ ਜਿਹੜੇ ਬੰਦੇ ਆਏ ਉਹਦੇ ਚ 33 ਬੰਦੇ ਤੇ ਮੋਦੀ ਸਾਹਿਬ ਦੀ ਸਟੇਟ ਦੇ ਸੀਗੇ ਗਜਵਾਦ ਦੇ ਆਪਣੇ ਜਤੋਮਤ ਸ਼ਾਹ ਹਿੰਦੋਸਤਾਨ ਦਾ ਹੋਮ ਮਿਨਿਸਟਰ ਹੈ ਤੇ ਜਿੱਥੇ ਪ੍ਰਧਾਨ ਮੰਤਰੀ ਜੀ ਨੇ ਹਰਿਆਣੇ ਦੇ ਜੁਪੀ ਦੇ ਸੀਗੇ ਇੱਕ ਦੋ ਮੁੰਡੇ ਮਹਾਰਾਸ਼ਟਰ ਦੇ ਸੀ ਐਦਾਂ ਵਕਤ ਸਟੇਟਾਂ ਦੇ ਸੀਗੇ ਪਤਾ ਰਿਆ ਜਾਣ ਬੋਦਕੇ ਅੰਬਸਰ ਗਿਆ ਕੁਝ ਲੋਕਾਂ ਨੇ ਕਹਿ ਦੀ ਕਿ ਮਤਲਬ ਮੈਂ ਬਾਦ ਪੜਦਾ ਸੀਗਾ ਕੁਝ ਲੋਕਾਂ ਨੇ ਇਹਨੂੰ ਕਿਹਾ ਜੀ ਕਿ ਬਦਨਾਮੀ ਮਤਲਬ ਦੇ ਡਰੋਂ ਜਿਹੜਾ ਉਹਨਾਂ ਨੇ ਇੱਥੇ ਜਾਇਜ਼ ਤਾਰਤਾ ਕਿ ਦੇਸ਼ ਦਿੱਲੀ ਚਾਦਾਂਗੇ ਤੇ ਸਾਡੀ ਬਦਨਾਮੀ ਹੋਊਗੀ ਪਰ ਮੈਂ ਸਮਝਦਾ ਕਿ ਕੋਈ ਚੱਕਰ ਨਹੀਂ ਸਾਡਾ ਅੰਬਸਰ ਦੁੱਤ ਹੈ ਅਮਰਤ ਸਹਿਰ ਸਹਿਰ ਜਿਹੜਾ ਉਹ ਪਵਿੱਤਰ ਸ਼ਹਿਰ ਹੈ ਗੁਰੂ ਰਾਮਦਾਸ ਦੀ ਨਗਰੀ ਹੈ ਆਏ ਵੀ ਆ ਤੇ ਕੋਈ ਗੱਲ ਨਹੀਂ ਸਾਦ ਕੱਲੇ ਪੰਜਾਬ ਦੇ ਨਹੀਂ ਜੇ ਸਾਰੇ ਦੇਸ਼ ਦੇ ਬੱਚੇ ਵੀ ਅੰਮਸਾਧ ਦੀ ਤਫ਼ਤੀਸ਼ ਦੇ ਉੱਤੇ ਆਏ ਤਾਂ ਮਿੰਨੂ ਤੇ ਕੋਈ ਇਹਦੇ ਚ ਲੱਗਾ ਦੀ ਗੱਲ ਕੀ ਕੋਈ ਕੋਈ ਉਹ ਐਦਾਂ ਦੀ ਕੋਈ ਗੱਲ ਹੈ ਸਾਰੇ ਭਾਰਤੀ ਸਾਡੇ ਆ ਸਾਰੇ ਭਾਰਤ ਵਾਲੇ ਸਾਡੇ ਆ ਸਾਡੇ ਬੱਚੇ ਆ ਸਾਡੇ ਪਰਿਵਾਰ ਨੇ ਭਾਵੇਂ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਆ ਇਸ ਕਰਕੇ ਮੈਂ ਸਮਝਦਾ ਕਿ ਉਹ ਇੱਥੇ ਆਏ 80 ਕਦਮਾਂ ਲਿਆ ਕਿ ਸਾਡੀ ਤਫ਼ਤੀਸ਼ ਤੇ ਆ ਕੇ ਉੱਤਰੇ ਸਾਡੇ ਲੋਕਲ ਬੀਰੋਕ੍ਰੇਸੀ ਨੇ ਉਹਨਾਂ ਦੀ ਸੇਵਾ ਕੀਤੀ ਚਾਹ ਪਾਣੀ ਪਾਇਆ ਰੋਟੀ ਪਾਣੀ ਹੱਥਾਂ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਸਾਹ ਸੁਆ ਕਿ ਅਸੀਂ ਆਪਣੀ ਧਰਤੀ ਤੇ ਆ ਗਏ ਉਦੋਂ ਸਾਰੇ ਖੁਸ਼ ਸੀਗੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਮਰਸਰ ਆ ਗਏ ਅਮਰਸਰ ਦੀ ਧਰਤੀ ਸਾਰੇ ਦਾ ਦੀ ਹੈ ਇਹ ਅੱਗੇ ਵੀ ਏਦਾਂ ਕਰਨਗੇ ਤੇ ਮੈਨੂੰ ਪਤਾ ਹੈ ਕਿ ਕਾਰਨ ਕਿ ਬੀਜੇਪੀ ਵਾਲੇ ਸੈਂਟਰ ਵਾਲੇ ਏਦਾਂ ਦੇ ਡਰਾਮੇ ਕਰਨਗੇ ਕਿ ਲੈ ਜਾਓ ਜੀ ਉੱਥੇ ਅਮਰਸਰ ਆਉਣ ਤੋਂ ਕੋਈ ਗੱਲ ਨਹੀਂ ਕੋਈ ਆਵੇ ਅਮਰਸਰ ਸਤ ਪਵਿੱਤਰ ਧਰਤੀ ਹੈ ਗੁਰੂ ਆਮਦਾ ਦੀ ਅਮਰਸਰ ਦੇ ਦਰ ਗਿਆਨਾ ਮੰਦਰ ਹੈ ਗੁਰੂ ਰਾਮਦਾਸ ਜੀ ਦਾ ਕਹਾ ਹੈ ਬਾਲਮੀਕ ਭਗਵਾਨ ਬਾਲਮੀਕ ਜੀ ਦਾ ਕਹਾ ਹੈ ਕਿ ਸਭ ਦਾ ਸਾਂਝਾ ਕਰਿਆ ਸਭ ਦਾ ਸਾਂਝਾ ਸ਼ਹਿਰ ਹੈ ਅਸੀਂ ਦੀ ਡਰਦੇ ਅਸੀਂ ਕਿਉਂ ਡਰਿਆ ਯਾਰ ਕਿਹੜੀ ਗੱਲ ਤੋਂ ਡਰਗੇ ਅਸੀਂ ਸਾਡੇ ਬੰਦੇ ਕੋਈ ਇਹ ਇਹ ਕੋਈ ਕ੍ਰਿਮੀਨਲ ਥੋੜੇ ਸੀਗੇ ਇਹ ਰੋਟੀ ਤੋਂ ਜਿਲੀ ਬਾਤ ਗੇਪ ਚਾਦਿਆਂ ਦੇ ਨਹੀਂ ਉਹਨਾਂ ਦੇ ਕਦਮਾ ਚ ਹੋਇਆ ਤੇ ਉਹ ਅੱਗੇ ਸੋ ਮੈਂ ਕੱਲ ਵੀ ਇਹ ਗੱਲ ਕਹੀ ਸੀ ਅੱਜ ਫੇਰ ਕਹਿ ਦੈਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਿਛਲੇ کئی ਸਾਲਾਂ ਤੋਂ ਕਹਿੰਦੇ ਰਿਹਾ ਕਿ 트럼ਪ ਸਾਹਿਬ ਮੇਰੇ ਬਹੁਤ ਪਿਆਰੇ ਦੋਸਤ ਨੇ 트럼ਪ ਸਾਹਿਬ ਤੇ ਮੈਨੂੰ ਬਹੁਤ ਮਾਣ ਹੈ ਔਰ ਮੈਂ ਵੱਲੋਂ ਉਹਨਾਂ ਨੂੰ ਕਹੂੰਗਾ ਕਿ ਮੋਦੀ ਸਾਹਿਬ ਇਹ ਭਾਰਤ ਦੇ ਬੱਚੇ ਸਾਡੇ ਬੱਚੇ ਆ ਤੁਹਾਡੇ ਬੱਚੇ ਆ ਇਸ ਦੇਸ਼ ਦੇ ਬੱਚੇ ਆ ਇਹ ਰੋਟੀ ਕੁੱਜੀ ਦੀ ਬਾਤ ਗਏ ਸਰ ਇਹ ਕੋਈ ਜੰਗ ਲੜਨੀ ਬਾਤ ਗਏ ਤੇ ਤੁਹਾਨੂੰ ਇਹਨਾਂ ਦੀ ਢਾਲ ਬਰਨਾ ਚਾਹੀਦਾ ਔਰ ਰੈਂਪ ਜੀ ਨੂੰ ਕਹਿਣਾ ਚਾਹੀਦਾ ਕਿ ਅੱਗੇ ਤੋਂ ਪਹਿਲੀ ਗੱਲ ਕਿ ਜਿਹੜੇ ਸਾਡੇ ਬੱਚੇ ਜੇ ਉਹਨਾਂ ਨੇ ਡਿਪੋਟ ਕਰਦੇ ਵੀ ਆ ਉਹ ਸਾਡੇ ਬੱਚੇ ਸਾਡੀਆਂ ਉੱਥੇ ਬੈਸੀਆਂ ਨੇ ਸਾਡੇ ਉੱਥੇ ਐਮਬੈਸਟਰ ਬੈਠੇ ਆ ਸਾਡੇ ਜਿਹੜੇ ਕੂਟਨੀਤਿਕ ਅਫਸਰ ਬੈਠੇ ਆ ਸਾਡੀਆਂ ਅਮਰੀਕਾ ਦੇ ਵਿੱਚ ਪੰਜ ਸੱਤ ਬੈਸੀਆਂ ਆ ਸਾਡੇ ਬੰਦਿਆਂ ਨੂੰ ਸਾਡੇ ਮੁੰਡਿਆਂ ਨੂੰ ਸਾਡੇ ਭਾਵੇਂ ਉਹ ਗਜਵਾਦ ਦੇ ਆ ਭਾਵੇਂ ਮਾਹਰਾਸਤ ਦੇ ਕਿਤੇ ਦੇ ਵੀ ਉਹਨਾਂ ਨੂੰ ਉਹ ਸਾਡੀਆਂ ਬੈਸੀਆਂ ਦੇ ਬਾਲੇ ਕਰ ਸਾਡੀਆਂ ਬੈਸੀਆਂ ਅੱਗੇ ਪਤਵੰਤ ਕਰਨ ਕਿ ਉਹਨਾਂ ਨੂੰ ਇੰਡੀਆ ਕਿੱਦਾਂ ਭੇਜਣਾ ਵੰਨਨ ਕੋਈ ਦਕਾਰ ਨਹੀਂ ਕਿ ਆਪਣੇ ਜਾਜਾ ਦੇ ਲੱਦ ਕੇ ਉਹ ਟੈਲੈਂਟ ਕ੍ਰੀਏਟ ਕਰਦੇ ਫਿਰਦੇ ਆ ਮੈਸੀਆਂ ਕਰ ਲਈਆ ਮੋਦੀ ਜੀ ਨੂੰ ਮੇਰੀ ਬੇਨਤੀ ਆ ਕਿ ਆਪਣੀਆਂ ਜਿਹੜੀਆਂ ਅੰਬੈਸੀਆਂ ਸਾਡਾ ਵਿਦੇਸ਼ ਮੰਤਲਿਆ ਇੰਨਾ ਖਿਲਰਿਆ ਉਹ ਸਾਡ ਉੱਥੇ ਦੇਣ ਬੰਦਿਆਂ ਨੂੰ ਕਿਉਂ ਨਹੀਂ ਦੇਂਦੇ ਸਾਡੇ ਬੰਦਿਆਂ ਨੂੰ ਸਾਡੇ ਐਮਬੈਸਡਰ ਵਜੋਂ ਸਾਡੇ ਕੌਂਸਲਰ ਜਨਰਲ ਬੈਠੇ ਆ ਸਾਨਫਰਾਿਸਕੋ ਦੇ ਵਿੱਚ ਨਿਊਯਾਰਕ ਦੇ ਵਿੱਚ ਸ਼ਿਕਾਗੋ ਦੇ ਵਿੱਚ ਐਲ ਏ ਦੇ ਵਿੱਚ ਸ਼ਟਲ ਦੇ ਵਿੱਚ ਸਾਡੇ ਬੰਦੇ ਦੇ ਅੱਗੇ ਤੋਂ ਅਮਰੀਕਾ ਦੇ ਭੇਜਨੇ ਆ ਸਾਡੀਆਂ ਸਾਰ ਐਮਬੈਸੀਆਂ ਨੂੰ ਦੇਣ ਸਾਡੇ ਮੈਸੀਜ ਦੇ ਅਧਿਕਾਰੀ ਉਹਨਾਂ ਦੀ ਇੰਡੀਆ ਵਾਪਸੀ ਦਾ ਪ੍ਰਬੰਧ ਕਰਨ ਐਦਾਂ ਨਾਲ ਲਿਆਂਦਾ ਜਾਵੇ ਜਿੱਦਾਂ ਐਰਕਾ ਲਿਆਂਦਾ ਜਾਵੇ ਇਹ ਬਹੁਤ ਜਿਹੜਾ ਮਤਲਬ ਮਨੁੱਖੀ ਮਤਲਬ ਜਿਹੜਾ ਉਹ ਅਧਿਕਾਰਾਂ ਦਾ ਕਹਾਣ ਹੋਇਆ ਇਸ ਕਰਕੇ ਮਤਲਬ ਜਦੋਂ ਵੀ ਲਿਆਉਣੇ ਕਿਉਂ ਜਦੋਂ ਵੀ ਸਾਡਾ ਕੋ ਬੰਦਾ ਰਿਪੋਰਟ ਕਰਨਾ ਦਾ ਲੱਗਦਾ ਕਿ ਬੰਦਾ ਸੀ ਵਾਪਸ ਭੇਜਣਾ ਹੈ ਕਾਨੂੰਨੀ ਆ ਉਹ ਸਾਡੀ ਮੈਸੀਜ ਹੁੰਦੇ ਸਾਡੇ ਮੈਸਟਰ ਤੋਂ ਦੇ ਸਾਡੇ ਉੱਤੇ ਜਿਹੜਾ ਅਫਸਰ ਦੇ ਉਹਨਾਂ ਤੋਂ ਦੇ ਇਹ ਮੈਂ ਇੱਕ ਬੇਨਤੀ ਕਰਨੀ ਸੀਗੀ ਸੋ ਮੈਂ ਫਿਰ ਇੱਕ ਵਾਰ ਫਿਰ ਕਹਿਣਾ ਚਾਹੁੰਦਾ ਕਿ ਸਰ ਮੋਦੀ ਸਾਹਿਬ ਸਮਾਂ ਆ ਗਿਆ ਕਿ ਤੁਸੀਂ ਬਹੁਤ ਲੰਬੀਆਂ ਬਾਹਾਂ ਕਰਕੇ ਕਹਿੰਦੇ ਸੀਗੇ ਕਿ ਅੱਬ ਕੀ ਵਾ ਟਰੰਪ ਦੀ ਸਦਕਾਤ ਸੋ ਸਰ ਹੁਣ ਹੁਣ ਵਕਤ ਹੈ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੇ ਹੋਣ ਵਕਤ ਆ ਕੇ ਤੁਸੀਂ ਆਪਣੇ ਭਾਰਤੀ ਇਹ ਕੱਲੇ ਪੰਜਾਬੀ ਦੀਆਂ ਉੱਤੇ ਪੂਰੇ ਭਾਰਤੀ ਮੈਂ ਭਾਰਤੀਆਂ ਦੀ ਗੱਲ ਕਰਦਾ ਸਾਰੇ ਭਾਰਤੀ ਸਾਡੇ ਆ ਕੋਈ ਮੈਂ ਨਹੀਂ ਕਹਿੰਦਾ ਕਿ ਫਲਾਣਾ ਮਾਸਤਾ ਦਾ ਕੋਈ ਜਿਹੜਾ ਬੰਦਾ ਇੰਡੀਆ ਜਮੇ ਸਾਡਾ ਇਹ ਦੇਸ਼ ਸ਼ਿਦਿਆਦਮ ਭਗਤ ਸਿੰਘ ਦਾ ਇਹ ਦੇਸ਼ ਸਾਡਾ ਸਾਡਾ ਦੇਸ਼ ਹੈ ਕਿ ਦੇਸ਼ ਲਈ ਕਿੰਨੀਆਂ ਕੁਰਬਾਨੀਆਂ ਆ ਫਿਰ ਕੀ ਸਾਡੇ ਕੋਲ ਬੱਚਾ ਜਾਂਦਾ ਰੋਟੀ ਰੋਜੀ ਲਈ ਗਿਆ ਵਿਚਾਰਾ ਉਹਨੇ ਕੋਸ਼ਿਸ਼ ਕੀਤੀ ਨਹੀਂ ਕਾਮਯਾਬ ਹੋਇਆ ਉਹ ਕਿਤੇ ਫਸ ਗਿਆ ਤੇ ਇਹਦਾ ਮਤਲਬ ਇਹ ਹੈ ਨਹੀਂ ਹੈ ਕਿ ਅਸੀਂ ਮੂੰਹ ਲਕਾਈਏ ਜਿੱਦਾਂ ਕੱਲ ਦਿੱਲੀ ਦੇ ਵਿੱਚ ਇਹਨਾਂ ਨੇ ਮੂੰਹ ਲਗਾਇਆ ਉਹਦੇ ਅੱਜ ਤੋਂ ਸਾਡਾ ਅਸੀਂ ਨਹੀਂ ਕਦੀ ਲਗਾਵਾਂਗੇ ਅਸੀਂ ਨਹੀਂ ਲਗਾਵਾਂਗੇ ਸਰ ਕਿਤੋਂ ਵੀ ਆ ਜਾਏ ਬੰਦਾ ਸਾਡੀ ਧਰਤੀ ਦੇ ਉੱਤੇ ਅਈ ਵੈਲਕਮ ਕਰਾਂਗੇ ਉਹਦਾ ਉਹਦਾ ਜਿਹੜਾ ਵੱਡਾ ਸਹਿਯੋਗ ਆ ਉਹ ਅਸੀਂ ਅਸੀਂ ਇਦਾਂ ਦੀ ਇਦਾਂ ਦੀ ਮਤਲਬ ਸਿਆਸਤ ਦੀ ਗੱਲ ਹੈ ਤੇ ਆਪਾਂ ਦੇ ਨਾਲ ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਜੇ ਅੱਗੇ ਲੱਗੂਗਾ ਪਤਾ ਤੁਹਾਨੂੰ ਤੁਹਾਨੂੰ ਫਾਕ ਅੱਗੇ ਜਾਂਦੇ ਪਤਾ ਲੱਗੂਗਾ ਕਿਹੜੇ ਕਿਹੜੇ ਸਟੇਟ ਦੇ ਕਿੰਨੇ ਬੰਦੇ ਬਾਹਰ ਚੱਲ ਗਏ ਕਿੰਨੇ ਆ ਰਹੇ ਸੋ ਮੇਰੀ ਬੇਨਤੀ ਹੈ ਕਿ ਅੱਗੇ ਤੋਂ ਕੋਈ ਵੀ ਭਾਰਤੀ ਨੂੰ ਵਾਪਸ ਭੇਜਣਾ ਤੇ ਸਾਡੇ ਜਿਹੜੇ ਉੱਥੇ ਡਿਪਲੋਮੇਟ ਬੈਠੇ ਸਾਡੇ ਜਿਹੜੇ ਮੈਸਟਰ ਬੈਠੇ ਸਾਡੀਆਂ ਜਿਹੜੀਆਂ ਐਮਬੈਸੀਆਂ ਮੇਟੀਆਂ ਅਮਰੀਕਨ ਸਰਕਾਰ ਸਾਡੇ ਬੰਦਿਆਂ ਨੂੰ ਸਾਡੀਆਂ ਬੈਸੀਆਂ ਦੇ ਵਾਲੇ ਕਦੇ ਤੇ ਸਾਡੀਆਂ ਬੈਸੀਆਂ ਜਿਹੜੀਆਂ ਉਹ ਉੱਦੋਂ ਬੰਦਿਆਂ ਨੂੰ ਵਾਪਸ ਪਹੁੰਚਦਾ ਪ੍ਰਬੰਧ ਕਰਨ ਬਸ ਮੈਂ ਇਹ ਤੁਹਾਨੂੰ ਮਤਲਬ ਜੇਣਾ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਕੱਲ ਉੱਥੇ ਬੱਚਿਆਂ ਨੇ ਨਹੀਂ ਵਿਚਾਰਦੇ ਨੇ ਡਰਦੇ ਆ ਦੱਸਿਆ ਐਰਪੋਰਟ ਦੇ ਵਿੱਚ ਕਿਉਂਕਿ ਡਰੇ ਵੀ ਸਹਿਮੇ ਆ ਹੀ ਅੱਜ ਸਾਰੀ ਗੱਲ ਬਾਹਰ ਆ ਗਈ ਕਿ ਉਹਨਾਂ ਦਾ ਜਹਾਜ਼ ਦੇ ਵਿੱਚ ਜਿਹੜਾ ਕੀਤਾ ਗਿਆ ਇਹ ਜਿਹੜਾ ਵਿਤਕਲਾ ਉਹਨਾਂ ਨਾਲ ਵਿਤਕਲਾ ਕੈਂਡਾ ਜਿਹੜਾ ਤਕਾ ਕੀਤਾ ਗਿਆ ਇਹ ਇਹ ਬਹੁਤ ਗਲਤ ਗੱਲ ਹੋਈ ਇਹ ਨਹੀਂ ਹੋਣੀ ਚਾਹੀਦੀ ਮੈਂ ਇਹਦੀ ਨਿੰਦਾ ਵੀ ਕਰਦਾ ਅਤੇ ਮਕਾਨਾਂ ਦੇ ਉਹਨਾਂਗੇ ਪੰਜਾਬ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ ਡਟ ਕੇ ਖੜੀ ਹੈ ਸਾਡੇ ਬੰਦਿਆਂ ਨੇ ਕੋਈ ਠੀਕ ਹੈ ਮੈਂ ਤਾਂ ਅੱਜ ਵੀ ਕਹਿੰਦਾ ਪਹਿਲਾਂ ਵੀ ਕਹਿੰਦਾ ਕਿ ਜਿੰਨੇ ਬਾਤ ਜਾਣਾ ਲੀਗਲ ਰਸਤਾ ਦਿਖਾਓ ਕਾਨੂੰਨੀ ਰਸਤਾ ਦਿਖਾਓ ਪਰ ਜੇ ਰੋਟੀ ਰੋਜੀ ਲਈ ਕੋਈ ਇਦਾਂ ਚਲਿਆ ਵੀ ਗਿਆ ਤੇ ਸਾਡਾ ਟੈਰਿਸਟ ਨਹੀਂ ਹੈ ਜਿੱਦਾਂ ਕੱਲ ਉਹਨਾਂ ਦਾ ਵਿਹਾਰ ਕੀਤਾ ਗਿਆ ਉਹ ਕੋ ਟੈਰਿਸਟ ਨਹੀਂ ਹੈ ਬਚਾਦੇ ਇਸ ਕਰਕੇ ਮੋਦੀ ਜੀ ਆਪਣੀ ਦੋਸਤੀ ਜੇ ਜਿਹੜੀ ਲੋਕਾਂ ਨੂੰ ਦੱਸ ਦਿਓ ਬਾਵਾ ਚੌੜੀਆਂ ਕਰਕੇ ਉਹ ਦੋਸਤੀ ਵਰਤੋ ਫਿਰ ਦੋਸਤੀ ਦਾ ਫਾਇਦਾ ਕੀ ਹੈ ਸਰ ਹੁਣ ਫਿਰ ਦੋਸਤੀ ਦਾ ਫਾਇਦਾ ਕੀ ਹੈ ਜੇ ਭਾਰਤੀਆਂ ਦੇ ਸਿਰ ਦੇ ਉੱਤੇ ਜੇਲਾ ਤੇ ਜਿਹੜਾ ਡੈਪੂਟੇਸ਼ਨ ਦੀ ਤਲਵਾਰ ਲਟਕਦੀ ਹੈ ਉਹਦੇ 'ਚ ਤੁਹਾਨੂੰ ਹੁਣ ਟਾਲ ਵਰਨਾ ਚਾਹੀਦਾ ਮੇਰੀ ਇਹ ਬੇਨਤੀ ਹੈ ਔਰ ਮੇਰੀ ਜਿਹੜੀ ਦੂਜੀ ਮੈਂ ਮਤਲਬ ਮਤਲਬ ਅਮਰੀਕਨ ਸਰਕਾਰ ਨੂੰ ਜਾਂ ਮੈਂ ਮੋਦੀ ਸਾਹਿਬ ਨੂੰ ਹੀ ਕਹੂੰਗਾ ਕਿ ਤੁਸੀਂ ਉਹਨਾਂ ਨਾਲ ਗੱਲ ਕਰੋਗੇ ਜੇ ਕੋਈ ਸਾਡਾ ਬੰਦਾ ਹੋਣਾ ਤੇ ਸਾਡੇ ਡਿਪਲੋਮੇਟਾਂ ਨੂੰ ਦਿੱਤੀ ਜਾਵੇ ਸਾਡੇ ਐਮਬੈਸਡਰ ਨੂੰ ਸਾਡੀ ਐਮਬੈਸੀਆਂ ਛੱਡਾ ਜਾਵੇ ਸਾਡੀਆਂ ਐਮਬੈਸੀਆਂ ਦੇ ਸਾਡਾ ਪਦਬੰਦ ਕੰਨ ਸਾਡੇ ਬੰਦਿਆਂ ਨੂੰ ਵਾਪਸ ਭੇਜ ਹੁੰਦਾ ਤੁਹਾਡਾ ਬਹੁਤ ਧੰਨਵਾਦ ਇਸ ਲਈ ਉਹਨਾਂ ਨੇ ਆਪਣੇ ਨਾਗਰਿਕਾਂ ਨੂੰ ਵਾਪਸ ਲੈਣਾ ਚਾਹੀਦਾ ਸਾਡੇ ਸਾਡੀ ਡਿਊਟੀ ਬਣਦੀ ਆ ਕਲੰਬੀਆ ਦੇ ਦੇਸ਼ ਦੇ ਕਹਤਾ ਕਿ ਅਸੀਂ ਆਪਣੇ ਆਪ ਲਿਆਵਾਂਗੇ ਸਾਡੇ ਨੋਅਸ ਕਰਨਾ ਚਾਹੀਦਾ ਜੈ ਸ਼ੰਕਨੋਥ ਪਾਣੀ ਬਰਦਤ ਮੋਦੀ ਨੂੰ ਕਹਾਂਗੇ ਜੈਦਾ ਇੱਕ ਦੇ ਹੱਥ ਮਾਰ ਕੇ ਕਹਿੰਦਾ ਜੈਦਾ ਕਿ ਸਾਡੇ ਬੱਚੇ ਆ ਯਾਰ ਅਸੀਂ ਲੈ ਕੇ ਆਵਾਂਗੇ ਜੋ ਮਰਜ਼ੀ ਹੋਵੇ ਇਹ ਗੱਲ ਜਦੋਂ ਸਾਡੀ ਉੱਤੇ ਅੰਬੈਸੀਆਂ ਬੜੀਆਂ ਆ ਬਹੁਤ ਕੁਝ ਆ ਸਾਡਾ ਉੱਤੇ ਸਾਡੇ ਬੱਚੇ ਉੱਤੇ ਛੱਡੋ ਅਸੀਂ ਆਪੇ ਵਾਪਸ ਲਿਆਵਾਂਗੇ ਸਾਡੀ ਸਰਕਾਰ ਵਾਪਸ ਲਿਆਵੇ ਉਹ ਕੌਣ ਨੇ ਲੱਦ ਕੇ ਉਹ ਜੀ ਦਾ ਹੱਥਾਂ ਤੋਂ ਹੱਥ ਕਰੀਏ ਲਾ ਕੇ ਲੱਦ ਕੇ ਲਿਆਉਂ ਡਿਗਨਿਟੀ ਜਿਹੜੀ ਹੈ ਉਹ ਸਟੈਂਡਰਡ ਹੀ ਚਾਹੀਦੀ ਬਿਲਕੁਲ ਸਟੈਂਡਰਡ ਮੈਂ ਨਹੀਂ ਮੰਨਦਾ ਕਿਉਂ ਅਮੀਰ ਸਰ ਨੂੰ ਕਿਉਂ ਮੈਂ ਗਿਆ ਨਾਲ ਗੱਲ ਵਿਕੀ ਜਿਹੜੀ ਵੱਡੀਆਂ ਫਾਈਟਾਂ ਹੋਣੀਆਂ ਹੁੰਦੀਆਂ ਤਾਂ ਉਹ ਕਹਿੰਦੇ ਕਿ ਜਿਹੜਾ ਰਨਵੇ ਉਹ ਇਹਦੇ ਵਾਸਤੇ ਸੱਜਣ ਨਹੀਂ ਆ ਪਰ ਹੁਣ ਜਿਹੜਾ ਰਨਵੇ ਕਿੰਨਾ ਸਹੀ ਹੋ ਗਿਆ ਜਿਹੜੀ ਉਹਨਾਂ ਦੀ ਆਰਮੀ ਦਾ ਆ ਰਿਹਾ ਉੱਤਰ ਨਹੀਂ ਨਹੀਂ ਮੈਂ ਤੁਹ ਤੇ ਦੇਖੋ ਇਹਨਾਂ ਨੇ ਫੀਲ ਕੀਤਾ ਕੱਲ ਚਲੋ ਵੋਟਾਂ ਵੀ ਸੀ ਗਿਆ ਦਿੱਲੀ ਬੀਜਪੀ ਨੇ ਫੀਲ ਕੀਤਾ ਹੋਗਾ ਟੈਂਬਰ ਨੇ ਫੀਲ ਕੀਤਾ ਕਿ ਪੰਜਾਬ ਚ ਭੇਜ ਦੋ ਸਾਨੂੰ ਪਤਾ ਹੀ ਗੱਲ ਸੀ ਕਿ ਜਾਣ ਬੁਝ ਕੇ ਕਾ ਦੇ ਪਤਸਲ ਪੰਜਾਬ ਕਦੀ ਆਪਣੀ ਜ਼ਿੰਮੇਵਾਰੀ ਤੋਂ ਦੀ ਪਾਜਦਾ ਪੰਜਾਬ ਕਦੀ ਪਿੱਠ ਦੀ ਦਿਖਾਉ ਸਰ ਮੋਦੀ ਨੇ ਪਿੱਠ ਦਿਖਾਤੀ ਵੀ ਦਿੱਲੀ ਚ ਜਾਜ ਨਹੀਂ ਤਾਦਿਆ ਬੰਬਈ ਚ ਜਾਜ ਨਹੀਂ ਤਾਦਿਆ ਅਸੀਂ ਸਰ ਹਿੰਦੁਸਤਾਨ ਦਾ ਭਾਰਤੀ ਜੈਸ ਵੀ ਕੋਨੇ ਤੇ ਹੋਊਗਾ ਕਦੀ ਆਪਣੀ ਪਿੱਠ ਨਹੀਂ ਕਰਾਂਗੇ ਕਹਿੰਦਾ ਠੀਕ ਲਾਓਗੇ ਕੋਈ ਗੱਲ ਨਹੀਂ ਕਹਿੰਦੇ ਗੁਰੂ ਦਾਬਦਾਰ ਦੀ ਧਰਤੀ ਆ ਯਾ ਪੀੜਾ ਫਕੀਰਾ ਦੀ ਧਰਤੀ ਆ ਇੱਥੇ ਕੇ ਚੀਜ਼ ਦਾ ਘਾਟਾ ਨਹੀਂਗਾ ਅਸੀਂ ਕੇ ਅਸੀਂ ਸਹੀ ਥੋੜਾ ਬੇਚੇ ਮਹਿਸੂਸ ਕਰਦੇ ਸਰ ਇਹਦਾ ਵੇਦਾ ਸਿਆਸਤਾ ਕਰਦੇ ਆ ਗੱਲਾਂ ਬਹੁਤ ਕਰਦੇ ਆ ਤੇ ਉੱਥੋਂ ਬੁੱਕੇ ਮੂੰਹ ਨਿਕਾਲਿਆ ਤਲ ਵੱਡਿਆ ਫਲੈਕਟਾ ਤੁਹਾਡੀ ਗੱਲ ਖਦੋਂ ਜਦੋਂ ਚੱਲਣੀ ਆ ਉਦੋਂ ਕਹਿੰਦੇ ਅੰਮ੍ਰਿਤਸਰ ਤੇ ਦੀ 99 ਆ ਨਹੀਂਗਾ ਜੀ ਫਲਾਰਾਂ ਦੀ ਹੈਗਾ ਜੀ ਤੇ ਹੁਣ ਦਾ ਨਵੇਂ ਕਿੱਦਾਂ ਬਣ ਗਿਆ ਜੀ ਹੁਣ ਕਿੱਦਾਂ ਆ ਗਿਆ ਉੱਥੇ ਸਿੱਧਾ ਹੀ ਇਸ ਕਰਕੇ ਕੱਲ ਵਾਲੀ ਗੱਲ ਬਹੁਤ ਉਹਨਾਂ ਨੇ ਘਟਿਆ ਕੀਤੀ ਪਰ ਮੈਂ ਇਤੋਂ ਘਬਰਾਉਂਦਾ ਨਹੀਂ ਅਸੀਂ ਖੜੇ ਹਾਂ ਮਾਨ ਸਾਹਿਬ ਦੀ ਸਰਕਾਰ ਖੜੀ ਆ ਮੈਂ ਖੜਾ ਮੈਂ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਇਹ ਸਾਡੇ ਐਨਆਰਈ ਵੀ ਨੂੰ ਪ੍ਰੋਬਲਮ ਆਊਗੀ ਉਹਦੇ ਨਾਲ ਛਟਾਨ ਦੀ ਤਰ੍ਹਾਂ ਖੜਿਆ ਮੈਂ ਸਭ ਨੂੰ ਕਹੂੰਗਾ ਕਿ ਗਲਤ ਤਰੀਕੇ ਨਾਲ ਬਾਅਦ ਨਹੀਂ ਜਾਣਾ ਸਹੀ ਤਰੀਕੇ ਨਾਲ ਜਾਓ ਵਧੀਆ ਟੰਗ ਨਾ ਜਾਓ ਪਰ ਜੇ ਕੋਈ ਬੰਦਾ ਇਦਾਂ ਚਲੇ ਗਿਆ ਤਾਂ ਯਾਰ ਐ ਥੋੜਾ ਕੋਈ 45 ਲੱਖ ਰੁਪਏ ਦੇ ਕੇ ਗਿਆ ਸਾ ਰੋਟੀ ਦੋਜੀ ਲਈ 40-40 ਲੱਖ ਰੁਪਏ ਦੇ ਕੇ ਗਿਆ ਸਭ ਤੇਹਦਾ ਘਰ ਤੋੜ ਕੇ ਥੋੜਾ ਗਏ। ਜੋ ਪਦਾਦੀ ਨੇ ਉਹਨਾਂ ਦੇ ਕਿਸੇ ਦਾ ਜਾ ਕੇ ਉੱਥੇ ਲੁੱਟ ਲਿਆ ਕੁਝ। ਉਹ ਤਾਂ ਵਿਚਾਰੇ ਰੁੱਟੀ ਦੁੱਤੀ ਲੀ ਗਏ। ਅੱਜ ਤੋਂ ਪਹਿਲਾਂ ਕਿੰਨੇ ਗਏ ਦੁਨੀਆ ਹਜਾਰਾਂ ਲੱਖਾਂ ਲੋਕ ਗਏ ਆ। ਸੋ ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਮੈਂ ਤੇ ਹਰਕਤੂੰ ਕਿੰਨਾ ਕਿਹਾ ਗੈਰਕਾਨੂੰਨੀ ਢੰਗ ਨਾਲ ਨਾ ਜਾਓ। ਪਰ ਜੋ ਕੁਝ ਕੱਲ ਹੋਇਆ ਉਹ ਬਹੁਤ ਨਿੰਦਣਯੋਗ। ਮਨੁੱਖੀ ਅਧਿਕਾਰਾਂ ਦੀ ਕੋਹ ਲੱਗਣਾ ਹੋਈ ਆ ਜਿਹੜੀ ਨਹੀਂ ਸੀ ਹੋਣੀ ਚਾਹੀਦੀ। ਉਹਦੇ ਅੱਗੇ ਤੋਂ ਕੋਈ ਬੰਦਾ ਐਦਾਂ ਜਿਹੜਾ ਇੰਡੀਆ ਨਾ ਲੰਦਾ ਜਾਵੇ। ਜਦ ਰਹੋ। ਫਰਮੋ ਕੋਈ ਫਰਾਦੀ ਨਹੀਂ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣਾ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੇ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼